ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀਆਂ ਸੰਗਤਾਂ ਨੂੰ ਤੇ ਤੁਹਾਡਾ ਵੀ ਲਾਈਵ ਵਾਲਿਆਂ ਦਾ ਵੀ ਪਹੁੰਚਣ ਤੇ ਇੱਥੇ ਤਹਿ ਦਿਲੋਂ ਧੰਨਵਾਦ ਕਰਦੇ ਆ। ਇੱਥੇ ਪਿੰਡ ਖੈੜਾ ਦੋਨਾ 'ਚ 48ਵਾਂ ਸਾਲਾਨਾ ਟੂਰਨਾਮੈਂਟ ਹੋ ਰਿਹਾ ਜੀ ਤੇ ਇਹ ਟੂਰਨਾਮੈਂਟ ਹਰ ਸਾਲ ਦੀ ਤਰ੍ਹਾਂ ਬਹੁਤ ਵਧੀਆ ਟੂਰਨਾਮੈਂਟ ਹੋ ਰਿਹਾ ਵਾ। ਸਾਡੇ ਬਹੁਤ ਹੀ ਸਾਰੇ NRI ਵੀਰ ਪਹੁੰਚੇ ਆ ਤੇ ਇੱਧਰ ਜਿੰਦਰ ਭਾਜੀ ਹੁਣੀ ਸਪੇਨ ਤੋਂ ਪਹੁੰਚੇ ਆ, ਰਾਜਾ ਵੀਰ ਆ, ਆਪਣੇ ਨੱਤ ਸਾਹਿਬ ਸਨੀ ਤੋਂ ਪਹੁੰਚੇ ਆ ਸਪੈਸ਼ਲ, ਅਮਰਜੀਤ ਭਾਜੀ, ਸੋਢੀ ਭਾਜੀ ਤੇ ਹੋਰ ਵੀ ਬਹੁਤ ਸਾਰੇ ਸੱਜਣ ਪਹੁੰਚੇ ਆ। ਤੇ ਸਾਡਾ ਉਪਰਾਲਾ ਇਹੋ ਹੀ ਆ ਵੀ ਅਸੀਂ ਇਹਨੂੰ ਸਪੋਰਟਸ ਨੂੰ ਅੱਗੇ ਤੋਂ ਅੱਗੇ ਗਾਂਹ ਲੈ ਕੇ ਜਾਈਏ, ਜੋ ਕਿ ਨਸ਼ਿਆਂ ਦਾ ਜੋ ਕੋਹੜ ਚੱਲਣ ਡਿਆ ਵਾ, ਉਹ ਆਪਣਾ ਦੂਰ ਹੋਵੇ ਤਾਂ ਆਪਣਾ ਹੋਰ ਸਪੋਰਟਸ ਨਾਲ ਲੋਕੀ ਜੁੜਨ, ਯੰਗਸਟਰ ਜੁੜਨ ਹੋਣ। ਇਸ ਸਾਲ ਜੀ ਅਸੀਂ ਪਹਿਲੀ ਵਾਰੀ MLK ਕੀਤੀ ਆ ਜੀ। ਉੱਦਾਂ ਤਾਂ ਪਹਿਲਾਂ ਪਿੰਡ ਪੱਧਰ ਹੁੰਦੇ ਰਹੇ ਆ ਤੇ ਇਸ ਸਾਲ ਪਹਿਲੀ ਵਾਰੀ MLK ਕੀਤੀ ਆ। ਤੇ ਬਾਕੀ ਤੁਸੀਂ ਦੇਖ ਰਹੇ ਆ ਤੇ ਦਰਸ਼ਕਾਂ ਦਾ ਹੁੰਗਾਰਾ ਬਹੁਤ ਵਧੀਆ ਮਿਲ ਰਿਹਾ ਵਾ ਤੇ ਬਹੁਤ ਵਧੀਆ ਉਪਰਾਲਾ ਵਾ ਸਾਰਿਆਂ ਦਾ ਜੀ। ਪੁਰਾਣੀ ਕਬੱਡੀ ਦਾ ਤੇ ਅੱਜ ਦੀ ਕਬੱਡੀ ਦਾ ਬਹੁਤ ਡਿਫਰੈਂਟ ਆ। ਜੇ ਪੁਰਾਣੇ ਆਪਾਂ ਦੇਖੀਏ, ਪੁਰਾਣੀ ਕਬੱਡੀ 'ਚ ਬਹੁਤ ਰਿਸਪੈਕਟ ਸੀਗੀ ਇੱਕ ਦੂਜੇ ਦੀ, ਖਿਡਾਰੀਆਂ ਦੀ, ਤੇ ਜਿਹੜੀ ਉਹ ਹੁਣ ਘਟਦੀ ਜਾ ਰਹੀ ਆ, ਸਹਿਣਸ਼ੀਲਤਾ ਹੈ ਨਹੀਂ ਗੀ ਨਵੀਂ ਯੰਗ ਜਨਰੇਸ਼ਨ 'ਚ। ਤੇ ਸਭ ਤੋਂ ਵੱਡੀ ਜਿਹੜੀ ਮੈਨੇਜਮੈਂਟ ਦੀ ਪ੍ਰੋਬਲਮ ਆ ਰਹੀ ਆ, ਜੋ ਕਿ ਸਪੋਰਟਸਮੈਨ ਖਿਡਾਰੀ ਉਹ ਆਪਣੇ ਟੀਮਾਂ ਦਾ, ਯਾਨੀ ਕਿ ਕਮੇਟੀਆਂ ਦਾ ਸਾਥ ਨਹੀਂ ਦੇ ਰਹੇ, ਜਿਹੜੇ ਕਿ ਮੈਚ ਸ਼ੁਰੂ ਹੋਣੇ ਚਾਹੀਦੇ 9-10 ਵਜੇ ਮੈਚ ਸ਼ੁਰੂ ਹੋਣੇ ਚਾਹੀਦੇ ਆ, ਤੇ ਜਿਹੜੇ 5 ਵਜੇ ਸੂਰਜ ਛਿਪਣ ਦੇ ਨਾਲ ਨਾਲ ਹੀ ਆਪਣੇ ਖਤਮ ਹੋਣ। ਤਾਂ ਪਰ ਇਹ ਬਹੁਤ ਲੇਟ ਆਉਂਦੇ ਆ। ਇਹਨਾਂ ਨੂੰ ਸਪੋਰਟਸਮੈਨ ਖਿਡਾਰੀਆਂ ਨੂੰ ਚਾਹੀਦਾ ਵਾ ਵੀ ਕਮੇਟੀਆਂ ਨਾਲ ਸੰਪਰਕ ਕਰਕੇ ਉਹਨਾਂ ਦਾ ਸਾਥ ਦੇਣ ਵੱਧ ਤੋਂ ਵੱਧ ਤੇ ਵਧੀਆ ਟੂਰਨਾਮੈਂਟ ਹੋ ਸਕਣ।
ਜਿਹੜੇ ਪੰਜਾਬ ਆ, ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਜਿਹੜੇ ਨਸ਼ਿਆਂ 'ਚ ਉਲਝ ਗਏ ਆ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਆ?
ਭਾਜੀ, ਅਸੀਂ ਹੁਣ ਇੱਥੇ ਆਏ ਆ, ਦੇਖੇ ਆ, ਯਾਨੀ ਕਿ ਮੈਂ ਤੁਹਾਡੇ ਜ਼ਰੀਏ ਰਾਹੀਂ ਇਹੋ ਕਹਿਣਾ ਚਾਹੂੰਗਾ ਕਿ ਮੀਡੀਆ ਵੀ ਜ਼ਿਆਦਾ ਰੌਲਾ ਪਾ ਰਿਹਾ, ਇੰਨਾ ਨਸ਼ਾ ਹੈ ਨਹੀਂਗਾ ਜਿੰਨਾ ਆਪਾਂ ਦਿਖਾ ਰਹੇ ਆ। ਇਸ ਕਰਕੇ ਆਪਾਂ ਇਹਨਾਂ ਨੂੰ ਹੋਰ ਚੰਗੇ ਪਾਸੇ ਉਤਸ਼ਾਹਿਤ ਕਰੀਏ ਤਾਂ ਹੀ ਇਹ ਟੂਰਨਾਮੈਂਟ ਸਫਲ ਹੋਣਗੇ, ਜੇ ਆਪਾਂ ਇਹ ਛੋਟੇ ਨਿਆਣੇ ਉਤਸ਼ਾਹਿਤ ਕਰਾਂਗੇ। ਛੋਟੀ ਪਨੀਰੀ ਤੁਰੂਗੀ ਤਾਂ ਫੇਰ ਹੀ ਵੱਡਾ ਜਾ ਕੇ ਪੌਦਾ ਬਣਦੀ ਹੈ। ਭਾਜੀ, ਹਰੇਕ ਤੋਂ ਸ਼ੁਰੂ ਤੋਂ ਪਿੰਡ ਵਲੈਤੀਆਂ ਦਾ ਵੱਜਦਾ, ਪਿੰਡ ਖੈੜਾ ਦੋਨਾ, ਤੇ ਸ਼ੁਰੂ ਤੋਂ ਇੱਥੇ 1993 ਚ ਚੈਂਪੀਅਨਸ਼ਿਪ ਹੋਈ ਸੀ, ਮੈਂ ਗਲਤ ਨਾ ਹੋਵਾਂ, ਤੇ ਉਦੋਂ ਤੋਂ ਹੀ ਸਾਰੇ ਪਿੰਡ ਦਾ ਹੀ ਸਹਿਯੋਗ ਆ।
ਬਹੁਤ ਵਧੀਆ ਉਪਰਾਲਾ ਹੈ। ਜਿੱਥੇ ਆਪਾਂ ਕਰੀਏ ਇੱਕ ਦਿਨ ਦਾ ਮੈਚ ਕਰਾਉਣਾ ਬਹੁਤ ਔਖਾ ਹੈ, ਲਗਾਤਾਰ ਆਪਣਾ 6, 7, 8, ਨਾਲ ਫੁੱਟਬਾਲ ਮੈਚ ਵੀ ਹੁੰਦੇ ਆ ਜੀ। ਦੇਖਣ ਤੋਂ ਹੀ ਲੱਗਦਾ ਕਿ NRI ਵਾਲਾ ਵੀਰਾਂ ਵੱਲੋਂ ਬਹੁਤ ਵਧੀਆ ਸਹਿਯੋਗ ਮਿਲਦਾ ਜੀ।
ਹਾਂਜੀ ਜੀ, ਇਸ ਕਰਕੇ ਅਸੀਂ ਹੋਰ ਵੀ ਸਪੋਰਟਸ, ਕੱਲੀ ਕਬੱਡੀ ਨੂੰ ਨਹੀਂ ਪ੍ਰਫੁੱਲਤ ਕਰਦੇ, ਅਸੀਂ ਵਾਲੀਬਾਲ, ਬਾਸਕਟਬਾਲ, ਨੈਸ਼ਨਲ ਸਟਾਈਲ ਤੇ ਫੁੱਟਬਾਲ, ਇਹਨਾਂ ਨੂੰ ਵੀ ਪ੍ਰਫੁੱਲਤ ਕਰਦੇ ਆ। ਤੇ ਅੱਗੇ ਵੀ ਸਾਡੇ ਜਾਣੀ ਕਿ ਸ਼ੁਰੂ ਤੋਂ ਪੇਂਡੂ ਖੇਡ ਮੇਲਾ ਰਿਹਾ, ਰੱਸਾਕਸ਼ੀ ਵੀ ਹੁੰਦੀ ਰਹੀ ਆ, ਅਸੀਂ ਛੋਟੇ ਛੋਟੇ ਹੁੰਦੇ ਦੇਖਦੇ ਰਹੇ ਆ ਤੇ ਏਦਾਂ ਹੀ ਰੌਣਕਾਂ ਰਹਿੰਦੀਆਂ ਗਰਾਊਂਡ 'ਚ ਤੇ ਏਦਾਂ ਹੀ ਲੱਗਦੀਆਂ ਰਹਿਣ। ਤੇ ਸਭ ਤੋਂ ਵੱਡੀ ਆ ਜਾਣੀ ਕਿ ਜਿਹੜੇ ਕਬੱਡੀ ਵਾਲੇ ਆ, ਸਪੋਰਟਸਮੈਨ ਆ, ਨਾਮਵਰ ਖਿਡਾਰੀ ਬਣ ਜਾਂਦੇ, ਉਹਨਾਂ ਨੂੰ ਕਮੇਟੀ ਦਾ ਸਾਥ ਦੇਣਾ ਜ਼ਰੂਰ ਚਾਹੀਦਾ ਵਾ।
ਠੀਕ ਹੈ ਜੀ। ਲਾਸਟ ਵਿੱਚ ਆਡੀਅੰਸ ਦੇ ਮਨ ਵਿੱਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ, ਰੌਣਕ?
ਸ਼ਾਇਦ ਆਡੀਅੰਸ 'ਚ ਬਹੁਤ ਵਧੀਆ ਵਾ ਭਾਜੀ, ਤੇ ਆ ਰਹੀ ਆ ਸੰਗਤ, ਆਈ ਜਾਂਦੀ ਆ, ਦੇਖੀ ਜਾਂਦੀ, ਸੁਝਾਅ ਲਵਾਂਗੇ ਮੁੜ ਕੇ ਵੀ। ਤੇ ਜਿੱਦਾਂ ਹੁਣ ਤੁਹਾਨੂੰ ਪਤਾ ਵਾ ਵੀ 1 ਮਾਰਚ ਨੂੰ ਵੀ ਆਪਾਂ ਸਾਰੇ ਰਲ ਮਿਲ ਕੇ ਕਪੂਰਥਲੇ ਚੈਂਪੀਅਨਸ਼ਿਪ ਹੋ ਰਹੀ ਆ, ਤੇ ਉਧਰ ਨੂੰ ਵੀ ਅਸੀਂ ਡਿਸਟ੍ਰਿਕਟ ਵਾਈਜ਼ ਕਰਾ ਰਹੇ ਆ। ਕਪੂਰਥਲਾ, ਜਲੰਧਰ, ਹਰਿਆਣੇ ਦੀ ਟੀਮ ਵੀ ਆ ਰਹੀ ਆ। ਤੇ ਸਾਡੀਆਂ MLK north federation, ਜਿੰਨੀਆਂ ਵੀ ਫੈਡਰੇਸ਼ਨਾਂ, ਸਾਰਿਆਂ ਨਾਲ ਗੱਲ ਹੋਈ ਆ। ਉਸ ਦਿਨ 1 ਮਾਰਚ ਨੂੰ ਕੋਈ ਵੀ ਕੱਪ ਨਹੀਂ ਰੱਖਿਆ ਜਾਊਗਾ। ਤੇ ਜਾਣੀ ਕਿ ਕਪੂਰਥਲਾ ਗੁਰੂ ਨਾਨਕ ਸਟੇਡੀਅਮ ਬਹੁਤ ਚਿਰਾਂ ਤੋਂ ਇਹ ਟੂਰਨਾਮੈਂਟ ਚੱਲਦਾ ਵਾ, ਐਤਕੀ ਕੁਛ ਡਿਫਰੈਂਟ ਕਰਨ ਲੱਗੇ ਆ ਉੱਥੇ। ਤੇ ਸ਼ਾਮ ਨੂੰ ਲਾਈਵ ਬੱਬੂ ਮਾਨ ਦਾ ਅਖਾੜਾ ਵੀ ਆ ਜੀ।